ਕਹਿੰਦੇ ਬਈ ਜਿਵੇਂ ਇਹ ਹੁੰਦਾ ਨਾ ਵੀ ਕਿਸੇ ਦਾ ਨਾਂ ਲੈ ਕੇ ਕੋਈ ਹੋਰ ਹੀ ਨਜ਼ਾਰੇ ਲੁੱਟ ਜਾਂਦਾ, ਇੱਥੇ ਪ੍ਰਿੰਸੀਪਲ ਸੈਕਟਰੀ ਦੇ ਨਾਮ 'ਤੇ ਹੀ ਕਹਿੰਦੇ ਵੀ ਰਿਸ਼ਵਤ ਮੰਗ ਲਈ ਦੋ ਲੱਖ ਰੁਪਏ ਦੀ।
ਹੂੰ
ਤੇ ਇਹ ਵੀ ਆ ਵੀ ਡਿਪਾਰਟਮੈਂਟ ਦੇ ਵਿੱਚ ਰਹਿੰਦੇ ਹੋਏ ਬੰਦੇ ਨਹੀਂ ਡਰਦੇ, ਤੇ ਮੈਨੂੰ ਲੱਗਦਾ ਕਿ ਡਿਪਾਰਟਮੈਂਟ 'ਚ ਰਹਿੰਦੇ ਬੰਦੇ ਵਾਸਤੇ ਦੋ ਲੱਖ ਰੁਪਏ ਇੱਕ ਬਹੁਤ ਵੱਡੀ ਅਮਾਊਂਟ ਹੁੰਦੀ ਵੀ ਨਹੀਂ।
ਹੂੰ
ਤੇ D F D F S C ਉਹਨੇ ਇਹ ਮੰਗੇ, ਉਹਦੇ 'ਤੇ ਦੋਸ਼ ਲੱਗ ਰਹੇ ਆ।
ਅਜੀਬ ਮਾਮਲਾ ਹੈ, ਕਿਉਂਕਿ ਦੇਖੋ ਇਹਨਾਂ ਦਿਨਾਂ ਦੇ ਵਿੱਚ ਨਾ ਜਿਹੜਾ ਮਤਲਬ ਕਿ ਇਹ ਡੀਐਫਐਸਸੀ ਹੁੰਦਾ, ਜਿਹੜਾ ਜ਼ਿਲ੍ਹੇ ਦਾ ਫੂਡ ਕੰਟਰੋਲਰ ਅਫਸਰ ਹੁੰਦਾ ਹੈ, ਠੀਕ ਹੈ ਜੀ, ਤੇ ਅਗਾਂਹ ਹੁੰਦਾ ਇੱਕ ਏਐਫਐਸਓ।
ਹੂੰ। ਜੀ ਜੀ।
ਜਿਵੇਂ ਮੰਨ ਲਓ ਆਪਣੇ ਜ਼ਿਲ੍ਹੇ ਦਾ ਇੱਕ ਹੋ ਗਿਆ ਇੱਕੋ ਅਫਸਰ, ਗਾਂਹ ਮਤਲਬ ਕਿ ਮੰਡੀਆਂ 'ਚ ਹੋ ਗਏ ਏਐਫਐਸਓ।
ਹੂੰ।
ਇਹਨਾਂ ਦਾ ਸਿਸਟਮ ਇਦਾਂ ਚੱਲਦਾ ਹੈ, ਠੀਕ ਹੈ ਜੀ।
ਜੀ। ਹੂੰ, ਅਸਿਸਟੈਂਟ ਕਹਿ ਲਓ ਅਗਲਾ ਹੋ ਗਿਆ ਜਾਂ
ਹਾਂਜੀ, ਇੱਕ ਰੈਂਕ ਥੱਲੇ ਆ ਗਿਆ।
ਜੀ।
ਤਾਂ ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਮਾਮਲਾ ਹੈ, ਉੱਥੇ ਸੰਧੂ ਡੀਐਫਐਸਸੀ ਜਿਨ੍ਹਾਂ ਤੇ ਦੋਸ਼ ਲੱਗਾ ਹੈ। ਹਾਲਾਂਕਿ ਉਹਨਾਂ ਨੇ ਨਕਾਰਿਆ ਕਿ ਦੋਸ਼ ਤੇ ਕੋਈ ਵੀ ਲਾ ਸਕਦਾ ਹੈ, ਲਿਆਓ ਸਬੂਤ ਦਿਓ ਕੀ ਆ।
ਹੂੰ।
ਇਹਦੇ 'ਚ ਹੁਣ ਚਰਚਾ ਇਹ ਚੱਲ ਰਹੀ ਆ ਕਿ ਉਹ ਏਐਫਐਸਓ ਜਿਹੜਾ ਉਹ ਕਹਿੰਦਾ ਕਿ ਤਬਾਦਲੇ ਦੇ ਨਾਮ ਤੇ, ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸੀਜ਼ਨ ਚੱਲਦਾ ਹੈ, ਤਬਾਦਲਾ, ਮੰਡੀ ਮਨਪਸੰਦੀਦਾ ਜਾਂ ਇੰਚਾਰਜੀ, ਇਹਨਾਂ ਸਾਰੀਆਂ ਚੀਜ਼ਾਂ ਦਾ ਬੜਾ ਮੁੱਲ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸੀਜ਼ਨ ਹੈ ਨਾ, ਮੁੜ ਕੇ ਇਹਨਾਂ ਨੇ ਕੀ ਕਰਨਾ, ਮੰਡੀ ਬੰਦ ਤਾਂ ਕੰਮ ਬਹੁਤ ਹੱਦ ਤੱਕ ਠੱਪ, ਫਿਰ ਅੱਗੇ ਸੀਜ਼ਨ ਆਇਆ ਫਿਰ ਚੱਲਿਆ।
ਹੂੰ। ਜੀ। ਹੂੰ, ਬਿਲਕੁਲ। ਸੀਜ਼ਨ ਹੈ ਜੀ। ਹੂੰ। ਜੀ।
ਤਾਂ ਗੱਲ ਇਹ ਆ ਕਿ ਇਹਦੇ ਵਿੱਚ ਅੱਗੇ ਜਾ ਕੇ ਇਹ ਹੋਇਆ ਕਿ ਉਹ ਤਬਾਦਲਾ ਨਹੀਂ ਹੋਇਆ ਤੇ ਦੋ ਲੱਖ ਰੁਪਈਆ ਜਿਹੜਾ ਉਹ ਮੰਗਿਆ ਗਿਆ ਸੀਗਾ ਐਮਡੀ ਜਿਹੜੇ ਹੈਗੇ ਨੇ ਸ਼ੈਤਵਾੜੀ ਸਾਹਿਬ, ਉਹਨਾਂ ਦੇ ਨਾਮ ਤੇ।
ਹੂੰ।
ਇਹ ਗੱਲ ਕਿਤੇ ਉਹਨਾਂ ਤੱਕ ਪਹੁੰਚੀ ਕਿ ਮੇਰੇ ਨਾਮ ਤੇ ਐਮਡੀ, ਵੈਸੇ ਯਾਰ ਦੋ ਲੱਖ ਰੁਪਇਆ ਬਹੁਤ ਮੇਰੇ ਖਿਆਲ ਦੇ ਨਾਲ ਮੰਨਣ 'ਚ ਨਹੀਂ ਆਉਂਦੀ ਗੱਲ।
ਜੀ। ਹੂੰ ਜੀ।
ਤਾਂ ਉਹਨਾਂ ਨੇ ਹੁਣ ਜਾਂਚ ਪੜਤਾਲ ਦੇ ਹੁਕਮ ਦੇ ਦਿੱਤੇ। ਉਹਨਾਂ ਆਖਿਆ ਕਿ ਜੇ ਮੰਨ ਲਓ ਐਸਾ ਹੋਇਆ ਤੇ ਜਿਹੜਾ ਵਿਭਾਗੀ ਕੰਮ ਤੇ ਹੋਣਾ ਹੀ ਹੋਣਾ ਹੈ ਨਾ, ਉਹ ਤੇ ਘੋਗਾ ਚਿੱਤ ਕਰਾਂਗੇ, ਨਾਲ ਪਰਚਾ ਕਰਾਵਾਂਗੇ।
ਹੂੰ। ਹੂੰ। ਜੀ।
ਉਧਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਕਹਿ ਰਹੇ ਨੇ ਕਿ ਜਿਹੜੇ ਉਹ ਸਾਹਿਬ ਇਸ ਵੇਲੇ ਦੋਸ਼ਾਂ 'ਚ ਘਿਰੇ ਆ ਕਿ ਨਹੀਂ ਨਹੀਂ ਜੀ, ਮਤਲਬ ਕਿ ਸਬੂਤ ਹੈ ਨਹੀਂ, ਦੋਸ਼ ਤੇ ਕੋਈ ਵੀ ਲਾ ਸਕਦਾ, ਪਰ ਇਹਦੀ ਹੁਣ ਜਾਂਚ ਪੜਤਾਲ ਕਰਨੀ ਤਾਂ ਬਣਦੀ ਹੈ ਤੇ ਜਾਂਚ ਪੜਤਾਲ ਮੇਰੇ ਖਿਆਲ ਦੇ ਨਾਲ ਹੋਏਗੀ ਵੀ ਤੇ ਜਾਂਚ ਪੜਤਾਲ ਹੋਣੀ ਵੀ ਚਾਹੀਦੀ ਆ।
ਹੂੰ। ਜੀ।
ਪਰ ਇੱਕ ਚੀਜ਼ ਜਿਹੜੀ ਹੈ ਨਾ ਸੂਖਮ ਸਾਹਿਬ, ਮੈਂ ਵਾਰ-ਵਾਰ ਕਹਿੰਦਾ ਕਿ ਇਹ ਬਦਲੀਆਂ ਨੇ ਨਾ ਜਿਹੜੀਆਂ, ਇਹ ਸੱਚਮੁੱਚ ਚਾਹੇ ਤੁਸੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਚਲੇ ਜਾਓ ਕਿ ਬਈ ਇਹ ਜ਼ਰੂਰ ਇਹਦੇ ਤੇ ਕੰਮ ਕਰਨ ਦੀ ਲੋੜ ਆ।
ਹੂੰ।
ਸਾਡੇ ਕੋਲੋਂ ਇਹ ਨਹੀਂ ਸੂਤ ਆਈਆਂ, ਇਹ ਸਭ ਤੋਂ ਵੱਡਾ ਕਹਿ ਲਓ ਕਿ ਬਈ ਲੈਣ ਦੇਣ ਦਾ ਮਸਲਾ ਬਣਿਆ ਪਿਆ, ਸਭ ਤੋਂ ਵੱਡਾ।
ਜੀ। ਹੂੰ।
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਜਿਹੜੀਆਂ ਬਦਲੀਆਂ ਨੇ ਨਾ, ਉਹ ਜੇ ਪਾਰਦਰਸ਼ਤਾ ਦੇ ਨਾਲ ਕੀਤੀਆਂ ਜਾਣ, ਇੱਕ ਤੇ ਜਿਹੜੇ ਮੁਲਾਜ਼ਮ ਵਰਗ ਦੇ ਲੋਕ ਆ ਉਹ ਸੌਖੇ ਹੋ ਜਾਣ ਤੇ ਦੂਜਾ ਆ ਜਿਹੜੀ ਲੁੱਟ ਖਸੁੱਟ ਬੰਦ ਹੋ ਜਾਵੇ।
ਹੂੰ।
ਸੋ ਇਹ ਬਹੁਤ, ਮੈਂ ਜਿਵੇਂ ਤੁਹਾਨੂੰ ਅੱਗੇ ਦੱਸਿਆ ਸੀ, ਮੈਨੂੰ ਕਿਸੇ ਮੇਰੇ ਨਾਨਕੇ ਦੇ ਪਿੰਡ ਤੋਂ ਹੀ ਕਿਸੇ ਦਾ ਆਇਆ ਸੀਗਾ, ਮਤਲਬ ਕਿ ਮੈਸੇਜ ਆਇਆ ਤੇ ਚਲੋ ਮੈਂ ਗੱਲ ਕੀਤੀ ਗਾ, ਤੇ ਉਹ ਦੱਸ ਰਹੇ ਸੀਗੇ ਕਿ ਦੋ ਸਾਲ ਹੋ ਗਏ ਨੇ ਕਲਰਕ ਭਰਤੀ ਹੋਏ ਇਸ ਆ ਸਿੱਖਿਆ ਵਾਲੇ ਮਹਿਕਮੇ 'ਚ, ਤਾਂ ਕਹਿੰਦੇ ਕਿ ਦੋ ਸਾਲਾਂ ਤੋਂ ਸਾਡੀ ਬਦਲੀ ਨਹੀਂ ਕਰ ਰਹੇ।
ਜੀ। ਹੂੰ।
ਤਾਂ ਤੁਸੀਂ ਦੇਖੋ ਕਿ ਸ਼ੁਰੂਆਤ ਦੇ ਵਿੱਚ ਕਿਸੇ ਨੂੰ ਕੋਈ ਜਿਹੜਾ ਸਟੇਸ਼ਨ ਹੁੰਦਾ ਦੂਰ ਅਲਾਟ ਹੋਇਆ ਹੁੰਦਾ, ਹੌਲੀ ਹੌਲੀ ਬੰਦੇ ਨੂੰ ਇਹ ਹੁੰਦੀ ਆਸ ਕਿ ਚਲੋ ਅਗਾਂਹ ਬਦਲੀ ਹੋ ਜਾਏਗੀ, ਪਰ ਦੋ ਸਾਲ ਤੱਕ ਤੁਸੀਂ ਉਹ ਬਦਲੀ ਨਾ ਕਰੋ ਤਾਂ ਬਾਅਦ ਦੇ ਵਿੱਚ ਫਿਰ ਜਿਹਦੀ ਕੋਈ ਸਿਫਾਰਿਸ਼ ਹੈ ਜਾਂ ਕੋਈ ਹੋਰ ਦੂਸਰਾ ਹੀਲਾ ਵਸੀਲਾ, ਉਹ ਫਿਰ ਚਲਾਊਗਾ ਨਾ ਅਗਲਾ, ਤਾਂ ਆਪਣੇ ਆਪ ਹੀ ਇੱਕ ਰਸਤਾ ਖੁੱਲ ਜਾਂਦਾ।
ਹਾਂਜੀ। ਹਾਂਜੀ। ਹੂੰ। ਕਈ ਵਾਰੀ ਤਾਂ ਉਹ ਉਹਨਾਂ ਚੀਜ਼ਾਂ ਵਾਸਤੇ ਹੀ ਰੋਕ ਲੱਗੀ ਪਈ ਹੁੰਦੀ ਹੈ ਵੀ ਆਹ ਹੀਲਾ ਕਰੋ ਤੇ ਬਸ।
ਹਾਂ, ਇਹ ਵੀ ਤੁਹਾਡੀ ਗੱਲ ਦਰੁਸਤ ਹੈ ਕਿ ਕਈ ਵਾਰ ਹਾਂ ਜਿੰਨਾ ਤੁਸੀਂ ਤੰਗ ਕਰੋਗੇ ਅਗਲੇ ਨੂੰ, ਜਿੰਨੀ ਜ਼ਿਆਦਾ ਜ਼ਰੂਰਤ ਵਧੇਗੀ ਓਨਾ ਰੇਟ ਵੱਧ ਜਾਏਗਾ।
ਹੂੰ। ਜੀ, ਰੇਟ ਵੱਧ ਜਾਏਗਾ।
ਤਾਂ ਇਹ ਕਿਸੇ ਮੈਂ ਇੱਕ ਡਿਪਾਰਟਮੈਂਟ ਦੀ ਨਹੀਂ ਗੱਲ ਕਰ ਰਿਹਾ, ਮੈਂ ਓਵਰਆਲ ਗੱਲ ਕਰ ਰਿਹਾ ਕਿ ਤੁਹਾਡੀ ਜਿਹੜੀ ਬਦਲੀ ਨੀਤੀ ਹੈ ਨਾ, ਇਹਦੇ 'ਚ ਪਾਰਦਰਸ਼ਤਾ ਆ ਜਾਵੇ ਤੇ ਮੇਰੇ ਖਿਆਲ ਦੇ ਨਾਲ ਬਹੁਤ ਹੱਦ ਤੱਕ ਇਹ ਜਿਹੜੀਆਂ ਖਬਰਾਂ ਉਹ ਆਉਣੋਂ ਹਟ ਜਾਣਗੀਆਂ।
ਹੂੰ।
ਵੈਸੇ ਆਉਂਦੀਆਂ ਤੇ ਰਹਿਣਗੀਆਂ, ਇਹ ਇੰਡੀਆ ਹੈ, ਮੈਨੂੰ ਮਾਣ ਆ ਕਿ ਪੂਰਨ ਤੌਰ ਤੇ ਤਾਂ ਨਹੀਂ ਬੰਦ ਹੁੰਦੀਆਂ ਕਿਤੇ ਵੀ, ਪਰ ਥੋੜੀਆਂ ਬਹੁਤੀਆਂ ਘੱਟ ਜ਼ਰੂਰ ਸਕਦੀਆਂ ਨੇ ਜੀ।
ਹੂੰ। ਜੀ। ਬਿਲਕੁਲ ਜੀ, ਚਲੋ ਘੱਟ ਨੂੰ ਵੀ ਆਪਾਂ ਵਧੀਆ ਮੰਨਦੇ ਹਾਂ, ਘੱਟ ਹੀ ਜਾਣ ਇੰਨਾ ਵੀ ਬਥੇਰਾ।
ਹਾਂ ਜੀ, ਕਾਰਗੁਜ਼ਾਰੀ ਵਧੀਆ ਜੀ।
ਰਣਜੋਤ ਬਾਈ ਜੀ, ਇਹ ਗੱਲ ਜਿਹੜੀ ਤੁਸੀਂ ਦੱਸ ਰਹੇ ਹੋ ਰੰਗਦਾਰੀ ਕਰਕੇ ਕਹਿੰਦੇ ਕਰਿਆਨਾ ਸਟੋਰ 'ਚ ਬੈਠੇ ਹੋਏ ਗੋਲੀ ਮਾਰਤੀ ਹੈ ਕਹਿੰਦੇ ਇਹਨੂੰ, ਉਹ ਤੁਸੀਂ ਜ਼ਿਕਰ ਕੀਤਾ ਹੀ ਸੀਗਾ ਤੁਸੀਂ।
ਹਾਂ, ਆਪਾਂ ਗੱਲ ਕਰ ਹੀ ਲਈ ਆ। ਤੁਸੀਂ ਹਿਸਾਬ ਲਾ ਲਓ ਕਿ ਕਰਿਆਨੇ ਵਾਲਿਆਂ ਤੋਂ ਪੰਜਾਹ ਪੰਜਾਹ ਲੱਖ ਰੁਪਈਆ ਜੇ ਮੰਗਿਆ ਜਾ ਰਿਹਾ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ।
ਹਾਂਜੀ ਹਾਂਜੀ। ਜੀ ਜੀ।
ਮੈਂ ਤਾਂ ਹੀ ਕਹਿ ਰਿਹਾ ਧਾਲੀਵਾਲ ਸਾਹਿਬ ਕਿ ਕੱਲਾ ਇਲੈਕਸ਼ਨ ਜੇ ਤੁਸੀਂ ਕਹਿੰਦੇ ਹੋ ਕਿ ਗੈਂਗਸਟਰ ਪ੍ਰਭਾਵਿਤ ਕਰ ਸਕਦਾ ਕੋਈ ਦੂਰ ਬੈਠਾ, ਤੇ ਤੁਸੀਂ ਇਹ ਸੋਚੋ ਕਿ ਦੂਜਿਆਂ ਦੀ ਜ਼ਿੰਦਗੀ ਉਹ ਕਿੰਨੀ ਪ੍ਰਭਾਵਿਤ ਕਰ ਸਕਦਾ।
ਹੂੰ।
ਇਹ ਤਾਂ ਮੰਨਣੇ ਹੋ ਨਾ ਤੁਸੀਂ, ਇਹ ਤਾਂ ਤੁਹਾਨੂੰ ਮੰਨਣਾ ਪਵੇਗਾ ਕਿ ਤੁਹਾਡੇ ਰਾਜ ਦੇ ਵਿੱਚ ਇਹ ਕੰਮ ਨੈਕਸਟ ਲੈਵਲ ਤੇ ਚਲਾ ਗਿਆ।
ਹੂੰ। ਜੀ।
ਇਹ ਇਹ ਤੁਹਾਨੂੰ ਮੰਨਣਾ ਪਊਗਾ, ਅੱਜ ਮੰਨੋ ਕੱਲ ਮੰਨੋ।
ਹੂੰ, ਭਾਵੇਂ ਨਾ ਮੰਨੋ ਤੇ ਪਰ ਫਿਰ ਵੀ ਹੈ।
ਜਾਂ ਹੁੰਦਾ ਕੀ ਹੈ, ਲੀਡਰਾਂ 'ਚ ਇੱਕ ਨਾ ਕੁਆਲਿਟੀ ਹੁੰਦੀ ਹੈ, ਜਦੋਂ ਇਹ ਆਪੋਜੀਸ਼ਨ 'ਚ ਚਲੇ ਜਾਂਦੇ ਫਿਰ ਮੰਨ ਵੀ ਜਾਂਦੇ ਹੁੰਦੇ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ।
ਜੀ।
ਅਕਾਲੀ ਹੁਣ ਫਿਰਦੇ ਆ ਨਾ, ਹੁਣ ਸਭ ਗਲਤੀਆਂ ਯਾਦ ਆ ਗਈਆਂ।
ਹੂੰ।
ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਹੁੰਦੇ ਹਾਂ ਉਦੋਂ ਬਸ ਸਾਡੇ ਮਗਰ ਪੈ ਜਾਣਾ, ਫੇਰ ਫੇਸਬੁੱਕ ਹੀ ਐ ਜੀ ਫਲਾਂ ਆ ਟਮਕਾ। ਅੱਜ ਉਹ ਮੰਨਦੇ ਨੇ ਕਿ ਬਿਲਕੁਲ ਜੋ ਨੀਤੀਗਤ ਆਲੋਚਨਾ ਸੀ ਸਾਡੀ ਜਾਇਜ਼ ਸੀ, ਅਸੀਂ ਗਲਤੀਆਂ ਕਰਦੇ ਰਹੇ।
ਜੀ। ਹੂੰ।
ਤਾਂ ਕਾਂਗਰਸ 'ਚ ਕੀ ਹੋਇਆ? ਕਾਂਗਰਸ 'ਚ ਵੀ ਆਹੀ।
ਜੀ।
ਤੇ ਜਦੋਂ ਹੁਣ ਹੁਣ ਤੁਸੀਂ ਦੇਖੋ ਰਾਜਾ ਵੜਿੰਗ ਜਾਂ ਜਦੋਂ ਵੀ ਉਹ ਕੋਈ ਇੰਟਰਵਿਊ ਦਿੰਦੇ ਨੇ ਤਾਂ ਉਹ ਸਮਝਦੇ ਆ ਬਿਲਕੁਲ ਇਸ ਚੀਜ਼ ਨੂੰ, ਤੇ ਫਿਰ ਦੱਸਦੇ ਪ੍ਰਗਟਾਉਂਦੇ ਵੀ ਆ ਕਿ ਹਾਂ ਭਈਆ ਸਾਨੂੰ ਮਾਰ ਪਈ ਆ। ਤਾਂ ਉਸੇ ਤਰ੍ਹਾਂ ਹੀ ਆ ਕਿ ਇਹੀ ਕੁਆਲਿਟੀ ਹੁੰਦੀ ਹੈ।
ਜੀ।
ਜੇ ਕੱਲ ਨੂੰ ਮਤਲਬ ਕਿ ਸਰਕਾਰ ਜੇ ਰਿਪੀਟ ਨਹੀਂ ਹੁੰਦੀ, ਠੀਕ ਹੈ ਜੀ, ਤਾਂ ਉਦੋਂ ਇਹਨਾਂ ਦੇ ਬਹੁਤ ਸਾਰੇ ਨੇਤਾ ਇਸ ਚੀਜ਼ ਨੂੰ ਪ੍ਰਵਾਨ ਕਰਨਗੇ ਕਿ ਹਾਂ ਯਾਰ ਸਾਡੇ ਤੋਂ ਗਲਤੀਆਂ ਹੋਈਆਂ, ਕੋਤਾਹੀਆਂ ਹੋਈਆਂ, ਪਰ ਸੱਤਾ 'ਚ ਰਹਿੰਦੇ ਆ ਇਹ ਚੀਜ਼ ਜਿਹੜੀ ਹੈ ਨਾ ਮੰਨਣ ਨੂੰ ਦਿਲ ਨਹੀਂ ਕਰਦਾ।
ਹੂੰ। ਜੀ ਜੀ। ਜੀ, ਕ੍ਰਿਕਟ ਦੇ ਮੈਚ ਤੇ ਉਹ ਵੀ ਚੱਲ ਰਹੇ ਆ, ਉਹਦੇ 'ਚ ਬਈ ਪਹਿਲੀ ਖਾ- ਹਾਰ ਖਾ ਲਈ ਆਪਣੇ ਵਾਲੇ ਬੰਦਿਆਂ ਨੇ ਤੇ।
ਕੱਲ ਪਾਕਿਸਤਾਨ ਵਾਲਿਆਂ ਤੋਂ ਬੜੀ ਕੁੱਟ ਖਾਧੀ, ਉਹ ਦੂਜੇ ਸੀਗੇ ਜਿਹੜੇ ਉਹ ਨਿਊ ਰਾਈਜ਼ਿੰਗ ਵਾਲੇ ਜਿਹੜੇ ਸੀਗੇ ਨਾ ਉਹ ਮੁੰਡੇ, ਉਹ ਜਿਹੜੇ ਵੈਭਵ ਹੋਰੀ, ਉਹਨਾਂ ਨੇ ਬੜੇ ਧੋਤੇ ਕੱਲ, ਮਤਲਬ ਕਿ ਯਾਰ ਏਸ਼ੀਆ ਕੱਪ ਵਾਲੇ ਹਾਂਜੀ ਦੋਨੇ ਮੈਂ ਕਿਹਾ ਬਰਾਬਰ ਹੀ ਚੱਲ ਪਏ ਨੇ।
ਹੂੰ। ਮੈਨੂੰ ਤਾਂ ਇਹ ਵੈਸੇ ਗੁੱਸੇ ਗੁੱਸੇ 'ਚ ਖੇਡੀ ਜਾਂਦੇ ਆ ਨਾ।
ਉਹ ਕੁੜੀਆਂ ਨੇ ਜਿੰਨੀ ਕੁ ਖੁਸ਼ੀ ਦਿੱਤੀ ਸੀ, ਇਹਨਾਂ ਨੇ ਤੇ ਕਾਫੀ ਜ਼ਿਆਦਾ ਨਾਕਾਮੀ ਦੇ ਦਿੱਤੀ ਆ।
ਜੀ।
ਦੇਖੋ, ਆਸਟ੍ਰੇਲੀਆ 'ਚ ਆਪਣੀ ਟੀਮ ਵਨਡੇ ਦੋ ਇੱਕ ਨਾਲ ਹਾਰ ਗਈ, ਟੀ ਟਵੰਟੀ ਜਿੱਤ ਆਏ, ਹਿਸਾਬ ਬਰਾਬਰ ਜੇ ਹੋ ਗਿਆ।
ਹੂੰ। ਜੀ।
ਪਰ ਜਿਹੜੀ ਆ ਹਾਰ ਮਿਲੀ, ਤੁਸੀਂ ਇਹਦੀ ਗੱਲ ਕਰਦੇ ਹੋ ਨਾ ਜਿਹੜੀ ਕੱਲ ਇਹ ਕਰਨੀ ਚਾਹੁੰਦੇ
ਹਾਂ ਹਾਂ, ਕੱਲ੍ਹ ਵਾਲੀ ਆਹ ਪੋਸਟ ਹੀ ਪੜ੍ਹੀ ਸੀ ਤੁਹਾਡੀ ਵੀ ਮੈਂ।
ਆਹੋ, ਮੈਂ ਮਤਲਬ ਕਿ ਉਹ ਲਾਸਟ ਡੇ ਦਾ ਜਿਹੜਾ ਲਾਸਟ ਡੇ ਨਹੀਂ, ਹਾਰ ਤਾਂ ਤੀਜੇ ਦਿਨ ਹੀ ਗਏ ਮੈਨੂੰ ਲੱਗਦਾ।
ਜੀ।
ਤਾਂ ਮੈਂ ਉਹ ਘਰੇ ਬੈਠਾ, ਮੈਂ ਟੈਸਟ ਬਹੁਤ ਓਰੀਜਨਲ ਦੇਖਦਾ, ਤੇ ਮੈਂ ਲਾ ਲਿਆ ਟੀਵੀ, ਤਾਂ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਯਾਰ ਇੰਡੀਆ ਦੇ ਬੈਟਸਮੈਨ ਇੰਡੀਆ 'ਚ ਨਹੀਂ ਖੇਡ ਰਹੇ। ਇਹ ਤੇ ਪੁਰਾਣੇ ਸਮੇਂ ਜਿਵੇਂ ਵੈਸਟ ਇੰਡੀਜ਼ 'ਚ ਕਾਬੂ ਆ ਜਾਂਦੇ ਸੀ ਨਾ ਇਹਨਾਂ ਦੇ ਬੱਲੇਬਾਜ਼, ਤਾਂ ਮਤਲਬ ਕਿ ਵੀ ਇਹ ਤਾਂ ਕਿਤੇ ਹੋਰ ਹੀ ਕਿਤੇ ਕਾਬੂ ਆਏ ਪਏ ਨੇ।
ਜੀ। ਹੂੰ।
ਯਾਨੀ ਇਹਨਾਂ ਦੇ ਹਥਿਆਰ ਨਾਲ ਉਹਨਾਂ ਨੇ ਇਹਨਾਂ ਨੂੰ ਕੱਟਿਆ ਵੀ ਇਹ ਸਪਿਨ ਦੇ ਬਾਦਸ਼ਾਹ, ਤੇ ਸਪਿਨ ਵਾਲੇ ਚੱਕਰ 'ਚ ਉਹਨਾਂ ਦੇ ਸਪਿਨਰਾਂ ਨੇ ਬਹੁਤ ਵਧੀਆ ਕੰਮ ਕੀਤਾ।
ਹੂੰ।
ਕੇਸ਼ਵ ਮਹਾਰਾਜ ਇੱਕ ਹੋਰ ਹੀ ਨਵਾਂ ਸਪਿਨਰ ਹੈ ਉਹਨਾਂ ਦਾ, ਮੈਂ ਦੇਖ ਰਿਹਾ ਸੀਗਾ, ਕਿਆ ਬੋਲਿੰਗ ਕੀਤੀ ਉਸਨੇ, ਗਜ਼ਬ ਦੀ ਬੋਲਿੰਗ ਕੀਤੀ।
ਜੀ। ਹੂੰ।
ਮਾਰਕਰਮ ਸ਼ਾਇਦ ਇੱਕ ਵਿਕਟ ਕੱਢ ਕੇ ਲੈ ਗਿਆ ਸੀਗਾ ਵਾਸ਼ਿੰਗਟਨ ਸੁੰਦਰ ਦੀ, ਬਹੁਤ ਵਧੀਆ ਬਾਲ ਸੀਗੀ।
ਜੀ।
ਤਾਂ ਕੁੱਲ ਮਿਲਾ ਕੇ ਇਹਨਾਂ ਨੇ ਆਪਦੇ ਮੂੰਹੋਂ ਜਿਹੜੀ ਪਿੱਚ ਮੰਗੀ, ਆਂਦੇ ਹੁੰਦੇ ਮੂੰਹੋਂ ਮੰਗੀ ਮੌਤ ਨਹੀਂ ਮਿਲਦੀ, ਇਹਨਾਂ ਨੂੰ ਪਿੱਚ ਦਿੱਤੀ ਤੇ ਉੱਥੇ ਹੀ ਇਹ ਮੂੰਹ ਦੇ ਮੂੰਹ ਡਿੱਗ ਪਏ।
ਪਿੱਚ ਮਿਲ ਗਈ ਜੀ। ਹੂੰ।
ਠੀਕ ਹੈ ਨਾ ਜੀ। ਸੋ ਸਾਊਥ ਅਫਰੀਕਾ ਦੀ ਇਹ ਜਿੱਤ, ਹਾਲਾਂਕਿ ਉਹ ਵਰਲਡ ਚੈਂਪੀਅਨ ਨੇ ਇਸ ਟਾਈਮ, ਹੁਣ ਸਾਊਥ ਅਫਰੀਕਾ ਦੀ ਟੀਮ ਉਹ ਨਹੀਂ ਹੈ ਕਿ ਜਿਹੜੀ ਐਨ ਮੌਕੇ ਤੇ ਵੀ ਉੱਕ ਜਾਂਦੀ ਹੈ।
ਜੀ। ਹੂੰ।
ਸਾਊਥ ਅਫਰੀਕਾ ਵਾਲੇ ਕੁਝ ਵੀ ਕਰ ਸਕਦੇ, ਪਰ ਗੱਲ ਇਹ ਆ ਕਿ ਸਾਊਥ ਅਫਰੀਕਾ ਨੇ ਜਿਹੜੀ ਗੇਮ ਪਲੇ ਕੀਤੀ ਹੈ, ਦੇਖੋ ਉਹ ਕੀਤੀ ਹੈ ਵੀ ਜਿਵੇਂ ਕੋਈ ਬੰਦਾ ਹੁੰਦਾ ਨਾ ਕਿ ਬਈ ਆਪਣੇ ਚ ਹੀ ਹੋ ਜਾਵਾ ਨਾ, ਕਭੀ ਕਭੀ ਲੱਗਦਾ ਸਾਲਾ ਆਪਣੇ ਚ ਹੀ ਭਗਵਾਨ ਹੈ।
ਹੂੰ।
ਕਈ ਵਾਰ ਮਤਲਬ ਕਿ ਉਹ ਆਪਦੇ ਜੋ ਬੰਦੇ ਦਾ ਕੱਦ ਬੁੱਤ ਹੁੰਦਾ ਨਾ ਸਰਦਾਰ, ਉਹ ਸਰਦਾਰੀ ਢੰਗ ਨਾਲ, ਤਾਂ ਜਾਂ ਕਹਿ ਲਓ ਕਿ ਜਿਵੇਂ ਉਹ ਵਿਸ਼ਵ ਵਿਜੇਤਾ ਨੇ, ਸੰਸਾਰ ਜੇਤੂ ਨੇ, ਉਹ ਸੰਸਾਰ ਜੇਤੂਆਂ ਦੀ ਤਰ੍ਹਾਂ ਹੀ ਖੇਡੇ ਨੇ ਕਿ ਲਓ ਫਿਰ ਆ ਜਾਓ ਹੁਣ, ਆ ਮਾਸੀ ਦੇ ਪੁੱਤਾ ਦਈਏ ਤੈਨੂੰ ਚਾਹ ਨਾਲ ਆਂਡਾ, ਤੇ ਉਹਨਾਂ ਨੇ ਚੰਗੀ ਤਰ੍ਹਾਂ, ਉਹ ਤਾਂ ਕੋਈ ਗੱਲ ਨਹੀਂ, ਕਮਬੈਕ ਕਰ ਲੈਣਗੇ ਇੰਡੀਆ ਵਾਲੇ।
ਹੂੰ। ਹੂੰ। ਹੂੰ, ਜੀ।
ਪਰ ਕਿਉਂਕਿ ਅੱਜ ਕੱਲ੍ਹ ਜਿਹੜੀ ਹੁੰਦੀ ਆ ਨਾ ਇਹ ਇਹਨਾਂ ਦੀ ਚੈਂਪੀਅਨਸ਼ਿਪ ਚੱਲਦੀ ਹੈ, ਟੈਸਟ ਚੈਂਪੀਅਨਸ਼ਿਪ, ਉਹਦੇ ਵਾਸਤੇ ਗਾਂਹ ਫਿਰ ਸਫ਼ਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਦੋਂ ਤੁਹਾਨੂੰ ਘਰ 'ਚ ਇੱਦਾਂ ਹਾਰ ਮਿਲੇ।
ਚਲੋ। ਹੂੰ। ਜੀ। ਜੀ ਜੀ ਮਿੰਟੂ ਜੀ।